ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਬੈੜਾਂ ਸੂਈਆਂ ਵੀ ਆਏ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਲਖਵੀਰ ਵੀਰੇ, ਪਿੰਡ ਦੀਵਾਨਾ, ਜ਼ਿਲ੍ਹਾ ਬਰਨਾਲਾ।
ਪਿੰਡ ਦੀਵਾਨੇ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
9592855853।
95928
55853।
55853।
ਹਾਂਜੀ।
ਤੇ ਜਿਹੜੇ ਆਪਾਂ ਪਹਿਲੇ ਨੰਬਰ ਤੇ ਜਰਸੀ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਦੂਜੇ ਸੂਏ ਸੂਈ ਵੀ।
ਦੂਜੇ ਸੂਏ। ਤੇ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ 10 ਤੋਂ 12 ਦਿਨ ਹੋਏ।
ਉਹ ਬੱਚਾ ਇਹਦੇ ਪਿੱਛੇ ਆ ਗਿਆ?
ਬੱਸਾ।
ਬੱਚਾ। 12 ਕੁ ਦਿਨ ਲਗਭਗ ਹੋ ਗਏ ਸੂਈ ਨੂੰ।
12 ਕੁ ਦਿਨ ਹੋ ਗਏ।
ਤੇ ਪਿਛਲੀ ਵਾਰ ਆਪਣੇ ਕੋਲ ਹੀ ਸੀ?
ਹਾਂਜੀ, ਆਪਣੇ ਕੋਲ ਹੀ।
ਦੋਨੇ ਪਸ਼ੂ ਘਰ ਦੇ ਆ?
ਦੋਨੇ ਘਰ ਦੇ।
ਠੀਕ ਹੈ। ਤੇ ਦੁੱਧ ਹੁਣ ਚੋਣ ਵਾਲਾ ਕਿੰਨਾ ਇਸ ਵਕਤ?
ਇਸ ਵਕਤ ਇਹਦੇ ਥੱਲੇ ਵੀਰੇ 20 ਲੀਟਰ ਦੁੱਧ ਝੱਕ ਮਾਰ ਕੇ
10 ਲੀਟਰ ਟਾਈਮ ਦਾ ਆਪਾਂ ਬਣਾ ਕੇ ਦੇ ਦਾਂਗੇ।
ਦੇ ਬਣਾ ਕੇ ਦੇ, ਚਾਰ ਡੰਗ ਚੋ ਕੇ ਖੋਲੇ।
ਤੇ ਚਾਰੇ ਥਣ ਓਕੇ ਜਮਾ, ਧਾਰਾ ਧੂਰਾ?
ਚਾਰੇ ਥਣ ਧਾਰਾਂ
ਕੋਈ ਦੂਰ ਵਾਜੇ ਕੋਈ ਧਾਰ ਚ ਵੱਟਾ ਤਾਂ ਨਹੀਂ?
ਨਾ, ਕੋਈ ਚੱਕਰ ਨਹੀਂ।
ਠੀਕ ਹੈ। ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਵੀਰੇ ਇਹਦਾ 95,000।
ਕੋਈ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ?
ਬਾ ਵੀਰੇ, ਇਹਦੇ ਚੋਂ ਮਾਣ ਤਾਨ ਜ਼ਰੂਰ।
ਤੋਰੀ ਬਾਹਰ ਨੂੰ। ਸੋ ਵੀਰੋ 95,000 ਰੁਪਇਆ ਮੁੱਲ ਆ, ਇਹਦੇ ਵਿੱਚੋਂ ਗੁੰਜਾਇਸ਼ ਮਾੜੀ ਮੋਟੀ ਹੋ ਜੂ। ਦੂਜਾ ਸੂਆ ਜਰਸੀ, ਚੰਗੀ ਕੱਦ ਕਾਠ ਵਾਲੀ, ਬੱਚਾ ਮੇਲ ਕਾ ਬੱਚਾ। ਸੋ ਮੂੰਹ ਮੱਥਾ ਦੇਖ ਸਕਦੇ ਹੋ, ਮੱਥੇ ਤੇ ਟੋਆ ਵਗੈਰਾ ਤੇ ਕੰਨ ਨਿੱਕਾ, ਚੰਗੀ ਜਿੰਦ ਜਾਨ ਜਾਤ ਪਾਤ ਵਾਲੀ ਬੱਚੀ ਆ। ਦੂਜਾ ਸੂਆ ਸੂਈ ਸਵਾਈ। ਸੋ ਹਵਾਨਾ ਵਗੈਰਾ ਦੇਖੋ ਸਾਫ ਸੁਥਰਾ। ਸੋ 5:30 5:45 ਵਜੇ ਦਾ ਟਾਈਮ ਆ, ਬਿਲਕੁਲ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ। ਤੇ ਵਧੀਆ ਡੰਗ ਤੇ ਇੰਨੀ ਬਣਦੇ ਡੇਲੀ ਰੋਜ਼?
ਹਾਂ ਵੀਰੇ।
ਠੀਕ ਹੈ। ਤੇ ਨਿਆਣਾ ਵਗੈਰਾ ਪਵਾ ਲੈਂਦੀ ਵਧੀਆ?
ਹਾਂ ਵੀਰੇ, ਵਧੀਆ ਨਿਆਣਾ ਬਾਬਾ।
ਸੋ ਨਿਆਣਾ ਵਗੈਰਾ ਪਾ ਕੇ ਵੀਰ ਕਹਿੰਦੇ ਚੋਂਦੇ ਆ। ਤੇ ਬਾਕੀ ਲੇਵਾ ਵਗੈਰਾ ਦੇਖੋ ਸਾਫ ਸੁਥਰਾ। 95,000 ਰੁਪਇਆ ਕੀਮਤ ਆ, ਇਹਦੇ ਵਿੱਚੋਂ ਮਾਣ ਤਾਣ ਜੇ ਆਪਾਂ ਸੌਦਾ ਕਰਾਂਗੇ ਮੌਕੇ ਤੇ ਹੋ ਜਾਊਗਾ। ਬੱਚਾ ਦੇਖ ਸਕਦੇ ਹੋ, ਬੱਚਾ ਇਹਦੇ ਵਿੱਚੋਂ। ਸੋ ਬਾਕੀ ਥਣ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਬਿੱਥੀ ਤੇ। ਤੇ ਬਾਕੀ ਮਿਲਕ ਵੇਨ ਦੇਖੋ ਥੱਲੇ ਮੋਟੀ, ਪੂਰੀ ਸਾਫ ਸੁਥਰੀ ਚੰਗੀ ਜਾਂਦੀ ਪਈ ਆ। ਤੇ ਚੋਣ ਚਵਾ ਦੀ ਇੱਕ ਨੰਬਰ। ਤੇ ਦੂਜੇ ਨੰਬਰ ਜਿਹੜੀ ਆਪਾਂ ਇਹ ਕ੍ਰਾਸ ਬਾਈ ਬੈਠ ਦੇਖਦੇ ਆ,
ਇਹਦਾ ਵੀਰੇ ਮੁੱਲ 55,000।
ਇਹ ਕਿਵੇਂ ਸੂਆ ਸੂਈ ਆ?
ਇਹ ਵੀ ਦੂਜੇ ਸੂਏ ਸੂਈ ਹੈ।
ਇਹਦੇ ਮਗਰ ਵੀ ਬੱਚਾ ਹੀ ਆ?
ਨਹੀਂ, ਇਹਦੇ ਮਗਰ ਬੱਸੀ ਆ ਵੀਰੇ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਬਸ ਸੇਮ ਹੀ ਹੈ।
ਠੀਕ ਆ, 15-17 ਕੁ ਦਿਨ ਹੋ ਗਏ।
ਹਾਂ।
ਠੀਕ ਹੈ। ਤੇ ਦੁੱਧ ਇਹ ਥੱਲੇ ਕਿੰਨਾ ਹੁਣ?
ਇਹਦੇ ਥੱਲੇ 17 ਕਿਲੋ ਦੁੱਧ ਹੈ।
17 ਕਿਲੋ। ਤਿੱਲ ਕਿਹੜੇ ਥਣ ਤੋਂ ਇਹ?
ਕਵੈਣੀ ਵਾਲੇ ਪਾਸੇ।
ਕਵੈਣੀ ਵਾਲੇ ਮੂਹਰਲੇ ਤੋਂ।
ਹਾਂਜੀ।
ਮਾੜਾ ਮੋਟਾ ਆਉਂਦਾ ਦੁੱਧ?
ਮਾੜਾ ਮੋਟਾ ਦੁੱਧ ਆਉਂਦਾ ਹੈਗਾ, ਕੋਈ ਤਿਲ ਵੀ ਨਹੀਂ ਕਹਿ ਸਕਦੇ, ਘੱਟ ਆ ਥੋੜ੍ਹਾ।
ਮੰਨ ਕੇ ਚੱਲੀਏ ਵੀ ਬੇਸ਼ੱਕ ਜਿਹਨੇ ਖਰੀਦਣੇ ਤਿੱਲ ਮੰਨ ਕੇ ਲੈ ਲੇ।
ਹਾਂ।
ਤੇ ਕਿੰਨਾ ਦੁੱਧ ਜਮਾ ਚੋਣ ਵਾਲਾ?
ਜਮਾ ਚੋਣ ਵਾਲਾ ਵੀਰੇ 17 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ।
8.5 ਡੱਬੇ ਟਾਈਮ ਦੇ ਜਮਾ ਹਾਜ਼ਰ ਆ।
ਜਮਾ ਵੀਰੇ, ਜਮਾ ਤਿਆਰ ਕਰਕੇ ਦੇ।
ਤੇ ਨਿਆਣਾ ਪਾ ਕੇ ਬਾਕੀ ਤਿੰਨੇ ਥਾਂ ਜਮਾ ਓਕੇ ਆ।
ਹਾਂ, ਜਮਾ ਓਕੇ ਆ ਵੀਰੇ। ਕੋਈ ਝੂਠ ਨਹੀਂ।
ਮੁੱਲ ਇਹਦਾ ਕੀ ਆ?
ਇਹਦਾ ਮੁੱਲ 55,000।
ਠੀਕ ਆ, ਤੋਰੀ ਬਾਹਰ ਨੂੰ। ਸੋ ਵੀਰੋ ਹਵਾਨਾ ਦੇਖ ਸਕਦੇ ਹੋ ਨੇੜ ਤੋਂ। ਤੇ ਥਣ ਵੈਸੇ ਮੰਨ ਕੇ ਚੱਲ ਪਸਮਾਚ ਨਾਲ ਆਉਂਦਾ ਹਨਾ, ਥੋੜਾ ਪਸਮਾਚ ਘੱਟ ਰਹਿੰਦਾ ਮੰਨ ਲਾ।
ਹਾਂ ਵੀਰੇ, ਥੋੜਾ ਪਸਮਾਜ ਘੱਟ ਰਹਿੰਦਾ ਹੈ।
ਠੀਕ ਹੈ। ਤੇ ਬਾਕੀ ਥਣ ਵਗੈਰਾ ਤਿੰਨੇ ਓਕੇ ਆ ਹਨਾ।
ਹਾਂ, ਤਿੰਨੇ ਥਣਾਂ ਦੇ
55,000 ਕੀਮਤ, 17 ਲੀਟਰ ਦੁੱਧ ਥੱਲੇ ਚੋਣ ਦਾ ਬਿਲਕੁਲ ਹਾਜ਼ਰ ਆ। ਕੱਦ ਕਾਠ ਚੰਗਾ, ਜਿੰਦ ਜਾਨ, ਦੂਜਾ ਸੂਆ ਸੂਈ ਸਵਾਈ, ਬੱਚਾ ਇਹਦੇ ਪਿੱਛੇ ਬੱਚੀ ਆ ਗਈ, ਉਹ ਦੇਖ ਸਕਦੇ ਹੋ ਡੱਬੀ ਬੱਚੀ ਆ। ਸੋ ਕੱਦ ਕਾਠ ਵਗੈਰਾ ਦੇਖੋ ਜਿੰਦ ਜਾਨ। ਤੇ ਲੇਵਾ ਖੈਰ ਸ਼ਾਮ ਦਾ ਟਾਈਮ ਬਣਦੀ ਮੁੰਦੀ ਬਹੁਤ ਵਧੀਆ ਹਨਾ।
ਪੂਰੀ ਵਧੀਆ ਬਣਦੀ ਵੀਰੇ।
ਤੇ ਬਾਈ ਜੀ ਨੰਬਰ ਬੋਲਿਓ ਦੁਬਾਰੇ ਆਪਣਾ।
ਨੰਬਰ ਵੀਰੇ ਆਪਣਾ ਹੈਗਾ 95928 55853, ਪਿੰਡ ਦਵਾਨੇ, ਜ਼ਿਲ੍ਹਾ ਬਰਨਾਲਾ।
ਪਿੰਡ ਦਵਾਨੇ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।